ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਸਤਿ ਸ੍ਰੀ ਅਕਾਲ ਜੀ। ਇਹ ਅਜਨਾਲੇ ਤੋਂ ਅੱਗੇ ਸਾਨੂੰ ਫੋਨ ਆਇਆ ਸੀ ਵੀ ਉੱਧਰਲੀ ਸਾਈਡ ਜਿਹੜਾ ਆ ਸੁੱਕੇ ਪੱਠੇ ਦੀ ਬਹੁਤ ਤੋੜ ਆ, ਤੇ ਉੱਥੇ ਨੂੰ ਲੈ ਕੇ ਚੱਲੇ। ਕੱਲ੍ਹ ਆਪਾਂ ਮੁਕੇਰੀਆਂ ਸਾਈਡ ਗਏ ਸੀਗੇ, ਜਿਹੜਾ ਅਜਨਾਲਾ ਸਾਈਡ ਜਾ ਰਹੇ ਆ। ਤੇ ਸਾਰੇ ਪਿੰਡ ਦੇ ਜਿਹੜੇ ਨੌਜਵਾਨ ਆ, ਆਹ ਆਚਾਰ ਦੀਆਂ ਪੰਡਾਂ ਦੇਖੋ, ਤੇ ਪਿੱਛੇ ਆਪਾਂ ਸੁੱਕੀ ਤੂੜੀ ਜਿਹੜੀ ਆ ਉਹ ਭਰੀ ਪਈ ਆ ਇੱਕ ਟਰਾਲਾ। ਤੇ ਮੀਂਹ ਬਾਰਿਸ਼ ਜ਼ਿਆਦਾ ਹੋਣ ਕਰਕੇ ਸਾਡੀਆਂ ਦੋ ਟਰਾਲੇ ਹੋਰ ਰਹਿ ਗਏ, ਉਹ ਆਪਾਂ ਕੱਲ੍ਹ ਤੇ ਪਰਸੋਂ ਨੂੰ ਫਿਰ ਅਸੀਂ ਆਪਣੀਆਂ ਜਿਹੜੀਆਂ ਸੇਵਾਵਾਂ ਆ ਜਾਰੀ ਰੱਖਾਂਗੇ। ਧੰਨਵਾਦ ਜੀ।
ਆ ਦੇਖ ਸਕਦੇ ਹੋ ਤੁਸੀਂ ਜੀ ਬਿਆਸ ਦਰਿਆ, ਦੇਖੋ ਜੀ। ਦੇਖੋ, ਦੇਖੋ, ਤੇਜ਼ ਆਉਣ ਡਿਆ ਪਾਣੀ। ਤੁਸੀਂ ਦੇਖ ਸਕਦੇ ਹੋ ਕਿੰਨਾ ਪਾਣੀ ਆ ਗਿਆ ਬਿਆਸ ਦਰਿਆ ਵਿੱਚ। ਦੇਖੋ, ਪਹਿਲਾਂ ਨਾਲੋਂ ਬਹੁਤ ਜ਼ਿਆਦਾ ਪਾਣੀ ਭਰ ਗਿਆ। ਦੇਖੋ।
ਦੇਖੋ ਜੀ, ਦਰਿਆ ਦਾ ਕਹਿਰ।
ਨਾਲ ਡੰਗਰ ਦੇਖੋ ਕਿੱਦਾਂ ਲੋਕਾਂ ਰਾਹ 'ਚ ਆਏ ਆ ਜੀ, ਲੱਭੇ ਲਿਆਂਦੇ ਦੇਖੋ।
ਸਾਰੇ ਰਾਹ 'ਚ ਹੀ ਖੜ੍ਹੇ ਕੀਤੇ
ਆਹ ਤੇ ਕਿੱਦਾਂ ਖੇਤ ਭਰੇ ਆ ਦੇਖੋ। ਆਹ ਲੋਕੀ ਦੇਖੋ ਕਿੱਦਾਂ ਰਾਹ 'ਚ ਆਏ ਆ। ਦੇਖੋ ਜੀ, ਬਿਆਸ ਦਰਿਆ ਦਾ ਕਿੱਥੇ ਕਿੱਥੇ ਤੱਕ ਪਾਣੀ ਫੈਲ ਰਿਹਾ ਪਿਆ ਦੇਖੋ। ਉਹ ਦੇਖੋ ਘਰ ਡੁੱਬੇ ਪਏ ਆ। ਆਹ ਦੇਖੋ ਸਾਰੇ ਆਪਣੇ ਪੰਜਾਬੀ ਭਰਾ ਆ, ਕਿੱਦਾਂ ਰੋਡਾਂ ਤੇ ਬੈਠੇ ਹੋਏ ਆ ਦੇਖੋ। ਆਹ ਦੇਖੋ ਥੱਲੇ ਦੇ ਪਾਣੀ।
ਚੌਰ ਲੈ ਕੇ ਕਲਗੀਧਰ ਦੀ ਚੌਰ
ਹਾਂਜੀ, ਹੁਣ ਆਪਾਂ ਰੁਕੇ ਆ ਜੀ ਚਾਹ ਦਾ ਲੰਗਰ ਛਕਣ, ਤੇ ਫਿਰ ਚਾਹ ਦਾ ਲੰਗਰ ਲੱਗਾ ਤੇ ਚਾਹ ਦਾ ਲੰਗਰ ਛਕੀਏ, ਫਿਰ ਅੱਗੇ ਚੱਲਦੇ ਆ ਜੀ। ਲੋ ਜੀ, ਇਹ ਲੰਗਰ ਆ ਜੀ, ਲੰਗਰ ਛਕਦੇ ਆ। ਬਸ। ਮੈਂ ਖਰੇ ਚਾਹ ਦਾ ਲੰਗਰ ਲੱਗਾ, ਚਲੋ ਪ੍ਰਸ਼ਾਦਾ ਛਕਦੇ ਆ ਜੀ। ਉਹ ਜੀ ਚਾਹ ਦਾ ਲੰਗਰ ਵੀ ਆ ਜੀ, ਦੇਖੋ।
ਗਰਮਾ ਗਰਮ ਚਾਹ।
ਹਾਂਜੀ, ਲੋ ਜੀ, ਲੰਗਰ ਛਕ ਲਿਆ, ਚਾਹ ਪਾਣੀ ਪੀ ਲਿਆ, ਹੁਣ ਰਵਾਨਾ ਹੋਈਏ ਜੀ ਗਾਹਾਂ ਨੂੰ। ਤੇ ਚਲੋ ਆਜੋ ਚੱਲਦੇ ਆ ਜੀ। ਜਿਹੜੇ ਭਰਾ ਚੈਨਲ ਤੇ ਨਵੇਂ ਆ, ਚੈਨਲ ਸਬਸਕ੍ਰਾਈਬ ਕਰ ਲਿਓ ਜੀ।
ਅਜਨਾਲਾ, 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 ਅਜਨਾਲਾ
ਬਾਈਪਾਸ। ਹਾਂਜੀ ਜੀ, 1.5 ਘੰਟੇ ਸਫ਼ਰ ਰਹਿ ਗਿਆ ਸਾਡਾ ਤੇ ਮੀਂਹ ਲੱਗ ਪਿਆ। ਤੁਹਾਨੂੰ ਪਤਾ ਜਦੋਂ ਆਪਾਂ ਸੇਵਾ ਤੇ ਜਾਣਾ ਹੁੰਦਾ, ਮੀਂਹ ਲੱਗਦਾ ਹੀ ਲੱਗਦਾ ਆ। ਤੇ ਆ ਦੇਖ ਲਓ ਜੀ, ਹੁਣ ਰੇਨਕੋਟ ਪਾਏ ਆ ਜੀ ਆਪਾਂ। ਆ ਦੇ ਜੀ, ਉਧਰ ਭਾਈ ਹੋਣਾਂ ਨੇ ਵੀ ਪਾਇਆ ਜੀ ਪਿੰਕ ਰੰਗ। ਲਓ ਜੀ, ਇੱਕ ਟਰਾਲੀ ਪਿੱਛੇ ਦੇਖੋ ਜੀ। ਆਪਾਂ 12 ਵਜੇ ਦੇ ਤੁਰੇ ਹਾਂ ਤੇ ਸ਼ਾਮ ਦੇ ਵੱਜ ਗਏ ਆ ਜੀ 4:30 ਤੇ 5:30 ਵੱਜ ਜਾਣੇ ਸਾਨੂੰ ਜਾਂਦੇ ਜਾਂਦੇ। ਤੇ ਆ ਦੇਖੋ ਆ ਚਾਰ ਤੇ ਇੱਕ ਟਰਾਲੀ ਪਿੱਛੇ ਆ ਜੀ, ਉਹ ਆ ਗਈ ਟਰਾਲੀ ਤੇ ਚੱਲਦੇ ਆ। ਠੀਕ ਆ ਜੀ, ਨਾਲ ਨਾਲ ਤੁਹਾਨੂੰ ਦਿਖਾਉਂਦੇ ਆ। ਆ ਦੇਖੋ ਰੇਨਕੋਟ।
ਲਓ ਜੀ, ਤੁਸੀਂ ਦੇਖ ਸਕਦੇ ਹੋ ਪਾਣੀ, ਪਾਣੀ ਕਿੰਨਾ ਕਹਿਰ ਆ ਪਾਣੀ ਦਾ।
ਹਾਂਜੀ ਜੀ, ਅਸੀਂ ਇਸ ਵੇਲੇ ਪੁੱਜ ਗਏ ਜੀ ਅਜਨਾਲਾ, ਅਜਨਾਲਾ ਸ਼ਹਿਰ ਪੁੱਜ ਗਏ ਆ ਜੀ ਅਸੀਂ। ਦੇਖੋ ਜੀ, ਮਗਰ ਆਪਣੀ ਟਰਾਲੀ ਹੈ ਜੀ ਇੱਕ, ਇੱਕ ਆਪਣੀ ਟਰਾਲੀ ਹੈ ਜੀ। ਹਾਂਜੀ ਜੀ, ਸਾਰੀ ਸੰਗਤ ਆਪਣੇ ਸਾਰੇ ਭਰਾ ਠੰਡਾ ਪੀਣ ਰੁਕੇ ਸੀਗੇ। ਇੱਕ ਟਰਾਲੀ ਉਹ ਖੜੀ ਆ, ਇੱਕ ਟਰਾਲੀ ਆਪਣੀ ਆ ਖੜੀ ਆ ਤੇ ਅਜਨਾਲੇ ਦੇ ਸ਼ਹਿਰ ਵਿੱਚ ਖੜੇ ਆਪਾਂ, ਥੋੜੇ ਕਿਲੋਮੀਟਰ ਰਹਿ ਗਿਆ। ਸਾਰੇ ਭਰਾ ਆਪਣੇ ਠੰਡਾ ਪੀਣ ਰੁਕੇ ਸੀਗੇ। ਆਹ ਦੇਖੋ ਜੀ, ਝੁੱਗੀਆਂ ਸਾਰੀਆਂ ਡੁੱਬ ਗਈਆਂ। ਉਧਰ ਮੋਟਰਾਂ ਉਹਦੇ, ਪਬਲਿਕ ਦੇਖ ਲਓ ਤੁਸੀਂ। ਆਹ ਦੇਖੋ ਇੱਧਰੋਂ। ਹਾਂਜੀ, ਦੇਖ ਸਕਦੇ ਹੋ ਜੀ, ਸਾਡੀਆਂ ਦੋਨੇ ਟਰਾਲੀਆਂ ਪੁੱਜ ਗਈਆਂ ਆ ਜੀ।
ਜਾਓ ਲੈ ਆ ਤੂੰ ਮੁੜ ਕੇ ਇੱਥੇ ਦਵਾ ਦਾ ਬਿਠਾਉਣਾ ਇਹਨੂੰ।
ਆਪਣੀ ਐ ਥੋੜੀ ਵਾਪਸ ਜਾਣੀਆਂ ਜੇ, ਇਹ ਅੱਗੇ ਜਾਣੀਆਂ ਜੇ।
ਉਹ ਉਧਰ ਬੇੜੀਆਂ ਚੱਲਦੀਆਂ ਉਹ ਸਾਹਮਣੇ। ਲੋ ਜੀ, ਅਜਨਾਲਾ। ਹਾਂਜੀ, ਜਿੱਦਾਂ ਕਿ ਤੁਹਾਨੂੰ ਪਤਾ ਆ, ਅੱਗੇ ਰੱਸੀਆਂ ਲਾਈਆਂ, ਨਹੀਂ ਜਾਣ ਦਿੰਦੇ ਅੱਗੇ, ਕਿਉਂਕਿ ਪਾਣੀ 5-5, 6-6 ਫੁੱਟ ਚੜਿਆ ਪਿਆ ਸਾਰੇ ਪਿੰਡ 'ਚ, ਸਾਰਾ ਭਰਿਆ ਪਿਆ ਆ। ਹਾਂਜੀ, ਲਓ ਜੀ, ਹੁਣ ਆਪਾਂ ਚੱਲੇ ਆ ਜੀ ਅਗਲੇ ਪਿੰਡ ਇੱਧਰ ਨੂੰ। ਦੇਖੋ ਜੀ, ਪਾਣੀ ਕਿੱਦਾਂ ਦੂਰ ਦੂਰ ਤੱਕ ਕਿੱਦਾਂ ਚੜਿਆ ਪਿਆ ਪਾਣੀ, ਦੇਖੋ। ਆਹ ਦੇਖੋ ਜੀ। ਟਰੈਕਟਰ ਅੱਧਾ ਅੱਧਾ ਡੁੱਬਣ ਤੇ ਆਇਆ, ਦੇਖ ਸਕਦੇ ਹੋ।
ਸੁੱਕਾ ਪ੍ਰਭ ਮੋਟਾ ਜੀ। ਜਲਵੈਂਡਰ ਕੰਮ ਹੋਇਆ ਜਲਵੈਂਡਰ।
ਕੋਈ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਪਾਣੀ ਦਾ। ਆ ਮੋਟਰ ਦੇਖ ਲਓ, ਤਾਂ ਦੇਖਿਓ, ਇਹ ਆਹ ਦੇਖੋ ਮੋਟਰ ਸਾਰੀ ਡੁੱਬੀ ਹੋਈ ਆ ਮੋਟਰ। ਇੱਥੋਂ ਅੰਦਾਜ਼ਾ ਲਾ ਸਕਦੇ ਤੁਸੀਂ ਕਿੰਨਾ ਹੋਊਗਾ ਪਾਣੀ। ਚਾਰੇ ਪਾਸੇ ਪਾਣੀ ਪਾਣੀ ਆ। ਦੇਖੋ ਜੀ, ਇੱਧਰ ਦੇਖੋ, ਆਹ ਦੁਕਾਨ ਦੇਖੋ ਜੀ। ਉਹ ਦੇਖ ਸਕਦੇ ਤੁਸੀਂ ਆ ਭਰਾ ਹੋਣੀ ਕੋਠਿਆਂ ਤੇ ਚੜ੍ਹੇ ਆ ਰਹਿਣ। ਦੇਖ ਲਓ ਕਿੰਨਾ ਕਿੰਨਾ ਪਾਣੀ ਆ। ਦੇਖ ਲਓ, ਦੁਕਾਨਾਂ ਸਾਰੀਆਂ ਡੁੱਬੀਆਂ ਪਈਆਂ। ਇੱਧਰ ਦੇਖ ਲਓ, ਉਹ ਪਿੰਡ ਵੀ ਦੇਖ ਲਓ ਡੁੱਬਿਆ ਪਿਆ ਪਾਣੀ ਨਾਲ। ਦੇਖੋ ਕਿੰਨਾ ਪਾਣੀ ਆਇਆ ਹੋਇਆ। ਲਓ ਦੇਖ ਸਕਦੇ ਹੋ ਕਿੰਨਾ ਪਾਣੀ ਆ। ਦੇਖ ਲਓ, ਡੰਡੇ ਨਾਲ ਦੇਖਣੇ ਪੈਂਦੀ ਸੜਕ ਕਿੱਧਰੋਂ ਹੈਗੀ ਆ ਕਿੱਧਰੋਂ ਨਹੀਂ। ਦੇਖ ਲਓ ਜੀ,
ਭਾਈ ਵਾਧੂ ਡਾਂਗ ਹੈਗੀ, ਦੇ ਦੋ ਡਾਂਗ, ਵਾਧੂ ਹੈਗੀ।
ਦੇਖ ਲਓ ਜੀ, ਦੇਖ ਸਕਦੇ ਹੋ ਕਿੰਨਾ ਪਾਣੀ ਹੋਊਗਾ, ਡੰਡੇ ਨਾਲ ਦੇਖਣੇ ਪੈਂਦੀ ਸੜਕ। ਉਹ ਹਨੇਰਾ ਹੋ ਗਿਆ, ਹੁਣ ਦੀਂਹਦਾ ਨਹੀਂ ਪਿਆ ਕੁਝ। ਦੇਖੋ ਟਰੈਕਟਰ ਕਿੱਥੇ ਵੜਿਆ ਆ, ਰਸਤਾ ਵੀ ਨਹੀਂ ਦਿਸਣ ਦਿਆ। ਸਹਾਰੇ ਨਾਲ ਹੀ ਤੁਰਦੇ ਪਏ ਆ ਮਾੜਾ ਮਾੜਾ। ਦੇਖੋ ਜੀ,
ਜੀਤੇ ਜੀਤੇ, ਬਹਿ ਜਾ ਓਏ, ਬਹਿ ਜਾ। ਪਾਣੀ ਦੇਖ ਲਓ ਜੀ, ਟਰੈਕਟਰ ਦੇ ਟਾਇਰ ਵੀ ਡੁੱਬਣ ਨੂੰ ਆਏ ਆ। ਕੀ ਪਿੰਡ ਦਾ ਨਾਂ? ਡੱਗਰ ਡੱਗਰ ਡੱਗਰ, ਇਦਾਂ ਹੀ ਕੁਝ ਪਿੰਡ ਦਾ ਨਾਂ ਆ। ਡੇਰਾ ਬਾਬਾ ਨਾਨਕ ਵਾਲੀ ਸਾਈਡ। ਸਾਰਾ ਪਿੰਡ ਡੁੱਬਿਆ ਪਿਆ, ਸਾਰਾ ਦਾ ਸਾਰਾ ਪਿੰਡ ਜੀ। ਬੋਲੋ ਵੀਰ ਜੀ ਤੁਸੀਂ ਵੀ ਕੁਛ। ਸੇਵਾ ਕਰਨ ਪਹੁੰਚੇ ਵੀਰ ਸਾਡੇ ਸਾਰੇ, ਉਹ ਅੱਗੇ ਆ ਪਿੰਡ ਦੇ ਆ ਵੀਰ ਆਪਣਾ ਬਾਂਕੂ, ਸਾਰੇ ਵੀਰ ਆਪਣੇ ਉਹ ਅੱਗੇ ਪਿੰਡ ਦੇ ਸੇਵਾ ਕਰਨ ਪਹੁੰਚੇ ਆ। ਲਗਾਤਾਰ 13ਵਾਂ ਦਿਨ ਅੱਜ ਸੇਵਾ ਤੇ ਜਾਰੀ ਰਿਹਾ ਆ। ਪਿੰਡਾਂ ਵੱਲੋਂ, ਨੌਜਵਾਨਾਂ ਵੱਲੋਂ ਸੇਵਾ ਕੀਤੀ ਜਾ ਰਹੀ ਆ। ਦੇਖੋ ਐਡੀ ਦੂਰ ਪਹੁੰਚੇ ਹੋ ਆ ਸੇਵਾ ਕਰਨ।
ਆਲੇ ਦੁਆਲੇ ਪਾਣੀ ਪਾਣੀ ਆ, ਪਾਣੀ ਪਾਣੀ। ਹਨੇਰਾ ਹੋ ਗਿਆ ਕਿਉਂਕਿ ਸਾਡਾ ਸਫ਼ਰ ਵੀ 4-5 ਘੰਟੇ ਦਾ ਸੀਗਾ ਤੇ ਰਸਤਾ ਵੀ ਤੋਂ ਖਰਾਬ ਸੀਗਾ। ਲੋ ਜੀ, ਇਸ ਪਿੰਡ ਸਾਰੇ ਲਾ ਦੇਣੇ ਆ ਆਪਣੀ ਸੇਵਾ, ਸਾਰੇ ਪੱਠੇ ਲਾ ਦੇਣੇ ਆ ਜੀ। ਤੇ ਹਨੇਰਾ ਹੋ ਗਿਆ ਤੇ ਤੁਹਾਨੂੰ ਪਤਾ ਹੀ ਆ।
ਪਾਣੀ ਭਾਈ ਇੱਥੇ ਰੱਖੀ ਯਾਰ ਭਰਾ ਮੇਰਾ, ਇੱਥੇ ਇੱਥੇ ਲਾ।
ਇੱਧਰ ਇੱਧਰ ਆ ਦੇ ਇੱਕ ਮਿੰਟ।
ਲਓ ਜੀ, ਦੇਖ ਸਕਦੇ ਤੁਸੀਂ ਜੀ, ਉਹ ਤੂੜੀ ਦੀ ਟਰਾਲੀ ਭਰੀ ਆ ਜੀ, ਉਹ ਤੂੜੀ ਆ, ਆਹ ਅਚਾਰ ਆ ਜਿਹੜਾ ਆਪਾਂ ਲੋਡ ਕੀਤਾ ਸੀਗਾ। ਅਚਾਰ ਲੱਥ ਚੱਲਾ ਆਪਣਾ ਤੇ ਉਸ ਤੋਂ ਬਾਅਦ ਤੂੜੀ ਆ, ਤੂੜੀ ਲਾ ਕੇ ਤੇ ਤੁਹਾਨੂੰ ਪਤਾ ਹੀ, ਦੇਖਿਆ ਤੇ ਪਾਣੀ ਦੇਖ ਹੀ ਲਿਆ ਹੋਣਾ ਕਿੰਨਾ ਕਿੰਨਾ ਚੜ੍ਹਿਆ ਰਸਤਿਆਂ ਵਿੱਚ। ਤੇ
ਦੋ ਉੱਪਰ ਹੀ ਰੱਖ ਲਿਓ।
ਆ ਦੋ ਰਹਿਣ ਦੇ ਉੱਪਰ। ਲਓ ਜੀ, ਤੂੜੀ ਦੀ ਸੇਵਾ। ਓਹੋ, ਇੱਧਰ ਆ ਅਚਾਰ। ਹਨੇਰਾ ਕਰਦਾ ਜੀ। ਲੋ ਜੀ, ਤੁਸੀਂ ਦੇਖ ਸਕਦੇ ਹੋ ਜੀ, ਅਚਾਰ ਦੀ ਟਰਾਲੀ ਲਾ ਕੇ ਉਹ ਖੜ੍ਹੀ ਕਰ ਦਿੱਤੀ ਖਾਲੀ। ਇੱਧਰ ਲੱਥ ਰਹੀ ਹੈ ਜੀ ਤੂੜੀ, ਤੇ ਤੂੜੀ ਲੱਥੂਗੀ ਤੇ ਫੇਰ ਆਪਾਂ ਜਾਵਾਂਗੇ ਅੱਗੇ। ਪਾਣੀ ਪਾਣੀ ਆ ਹੁਣ, 10 ਕਿਲੋਮੀਟਰ ਸੜਕਾਂ ਭਰੀਆਂ ਪਾਣੀ ਨਾਲ ਹੀ ਭਰੀਆਂ ਆ। ਤੁਸੀਂ ਦੇਖ ਹੀ ਲਿਆ ਹੋਣਾ ਪਾਣੀ। ਦੇਖੋ ਜੀ, ਤੂੜੀ ਦੀ ਸੇਵਾ ਲੱਥ ਰਹੀ ਹੈ ਜੀ। ਲਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੋ ਕਿ ਰੱਬ ਦੀ ਕਰੋਪੀ ਸਮਝੀਏ ਜਾਂ ਸਰਕਾਰਾਂ ਦੀ ਨਲਾਇਕੀ ਸਮਝੀਏ, ਜੋ ਇਹ punjab ਦੇ ਵਿੱਚ ਹੜ੍ਹ ਆਏ ਨੇ, ਸਭ ਤੋਂ ਜ਼ਿਆਦਾ ਅਜਨਾਲੇ ਤਹਿਸੀਲ ਦਾ ਨੁਕਸਾਨ ਹੋਇਆ। ਸੋ ਸਾਧ ਸੰਗਤ ਜੀ, ਇਹ ਵੀਰ ਸਾਡੇ ਕੋਲ ਦਸੂਹੇ ਮੁਕੇਰੀਆਂ ਤੋਂ ਆਏ ਨੇ, ਅੰਮ੍ਰਿਤਪਾਲ, ਜੋ ਕਿ ਵਾਰਸ punjab ਦੇ, ਉਹਨਾਂ ਨੇ ਇਹ ਟੀਮ ਨੂੰ ਭੇਜਿਆ ਸਾਡੇ ਕੋਲ ਸਾਡੀ ਮਦਦ ਕਰਨ ਵਾਸਤੇ। ਚਾਰਾ ਆਇਆ ਵਾ, ਤੂੜੀ ਆਈ ਆ ਤੇ ਅੱਜ ਲੰਗਰ ਵੀ ਸਾਡੇ ਕੋਲ ਅੱਜ ਪਹੁੰਚਾ ਤਿੰਨਾਂ ਦਿਨਾਂ ਬਾਅਦ। ਸੋ ਸਾਧ ਸੰਗਤ ਜੀ, ਬੇਨਤੀ ਆ ਕਿ ਜਿਹੜਾ ਵੀ ਇਸ ਆਵਾਜ਼ ਨੂੰ ਸੁਣਦਾ, ਸਾਧ ਸੰਗਤ ਜੀ, ਸਾਡੀ ਮਦਦ ਕੀਤੀ ਜਾਵੇ, ਕਿਉਂਕਿ ਇਹ ਪਿੰਡ ਜਿਹੜਾ ਬੜਾ ਨੀਵੇਂ ਥਾਂ ਤੇ ਆ, ਡੱਬਰ ਗਰੀਬ ਲੋਕ ਆ ਅਸੀਂ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ ਹੁਣੀ ਦੱਸ ਰਹੇ ਆ ਕਿ ਇੱਥੋਂ ਅੱਗੇ ਦਰਿਆ ਆ, ਦਰਿਆ ਦੇ ਨਾਲ ਹੀ ਅੱਗੇ ਬਾਰਡਰ ਉਹ ਸ਼ੁਰੂ ਹੋ ਜਾਂਦਾ ਪਾਕਿਸਤਾਨ। ਹਾਂ, ਤੇ 10 ਕਿਲੋਮੀਟਰ ਤੋਂ ਇੱਥੇ ਹੈਗਾ ਜੀ ਬਾਰਡਰ, ਤੇ ਅੱਗੇ ਇੱਥੋਂ ਸ਼ੁਰੂ ਹੋ ਜਾਂਦੇ ਪਾਕਿਸਤਾਨ। ਇਹ ਹੈਗਾ ਅੱਗੇ ਜਾ ਕੇ ਦਰਿਆ ਆ, ਦਰਿਆ ਤੋਂ ਅੱਗੇ ਸਾਰਾ ਉਹੀ ਆ ਜੀ, ਪਾਕਿਸਤਾਨ ਹੀ ਆ ਜੀ ਕਹਿੰਦੇ। ਤੇ ਭਾਈ ਦੱਸ ਰਹੇ ਸੀਗੇ, ਤੇ ਜਦੋਂ ਇੱਥੇ ਬੰਬ ਚੱਲ ਰਹੇ ਸੀ, ਜਦੋਂ ਆਹ ਰੌਲਾ ਪਿਆ ਸੀ ਪਿੱਛੇ, ਕਹਿੰਦੇ ਸਾਡੀ ਕੋਠੀ ਵੀ ਹਿਲਦੀ ਸੀ ਬੰਬਾਂ ਨਾਲ। ਤੇ ਹੁਣ ਆਪ ਹੀ ਹਿਸਾਬ ਲਾ ਲਓ ਇੱਥੋਂ ਕਿੰਨੀ ਲਾਗੇ ਹੋਊਗਾ ਪਾਕਿਸਤਾਨ। ਤੇ ਬਾਰਡਰ ਵੀ ਇੱਥੋਂ ਨਾਲ ਨਾਲ ਹੀ ਆ, ਲਾਗੇ ਲਾਗੇ।
ਇਹ ਸਾਰਾ ਬਾਰਡਰ ਏਰੀਆ।
ਹਾਂ, ਇਹ ਸਾਰਾ ਬਾਰਡਰ ਏਰੀਆ ਹੀ ਆ ਸਾਰਾ। ਤੇ ਅੱਗੇ ਦਰਿਆ ਹੀ ਆ ਇੱਧਰ। ਬਾਕੀ ਹਨੇਰਾ ਹੋ ਗਿਆ, ਰਾਤ ਦੇ 10 ਵੱਜ ਗਏ ਆ ਜੀ। ਤੇ ਮੈਨੂੰ ਲੱਗਦਾ ਘਰ ਜਾਂਦੇ ਜਾਂਦਿਆਂ ਨੂੰ ਸਾਨੂੰ ਵੱਜ ਜਾਣੇ ਆ ਜੀ 3-4 ਤਾਂ ਆਰਾਮ ਨਾਲ ਵੱਜ ਹੀ ਜਾਣੇ ਆ। ਤੇ ਚਲੋ ਕੋਈ ਗੱਲ ਨਹੀਂ, ਤੁਹਾਨੂੰ ਨਾਲ ਨਾਲ ਦਿਖਾਈ ਜਾਂਦੇ ਆ ਜੀ। ਤੇ ਆ ਸਾਡੇ ਸਾਹਮਣੇ ਪਾਣੀ ਪਾਣੀ ਆ ਜੀ, ਸਾਰਾ ਪਾਣੀ ਪਾਣੀ। ਚਲੀਏ ਫਿਰ ਇੱਧਰ। ਆਹ ਦੇਖੋ ਜੀ, ਆਹ ਤੇ ਪਾਣੀ ਆ ਇੱਧਰ, ਆਹ ਤੇ ਪਾਣੀ ਪਾਰ ਕਰਕੇ ਜਾਣੇ ਪੈਂਦਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਹੋ, ਪਾਣੀ ਵਧ ਗیا ਬਈ।
ਪਾਣੀ
Ajay ਹਾਂ, ਪਾਣੀ ਵਧ ਗਿਆ। ਲੋ ਜੀ, ਪਾਣੀ ਬਹੁਤ ਜ਼ਿਆਦਾ ਆ, ਕਿਉਂਕਿ ਹਨੇਰਾ ਆ, ਹੁਣ ਦੇ ਦੇਣ ਦੇ ਆ ਆਲੇ ਦੁਆਲੇ ਐਵੇਂ ਇਦਾਂ ਲੱਗਦਾ ਪਿਆ ਜਿੱਦਾਂ ਦਰਿਆ ਹੁੰਦਾ ਆਲੇ ਦੁਆਲੇ। ਦੇਖੋ ਜੀ, ਆਹ ਇੱਕ ਮਗਰ ਟਰੈਕਟਰ ਆ ਰਿਹਾ। ਆਹ ਦੇਖੋ ਪਾਣੀ।
ਹਰ ਵੇਲੇ ਨਾ ਨਾ ਕਰੀ ਉਹਦਾ ਬਣਾ ਸਾਡੇ ਬਾਕੀ ਸਾਰਿਆਂ ਦੀ ਲੈ ਲੈਣੀ।
ਪਾਣੀ ਚੋਂ ਨਿਕਲ ਆਏ ਆ ਸੇਫ। ਤੇ ਬਾਕੀ ਆਹ ਦੇਖ ਲਓ ਜੀ, ਗੁਰਦਾਸਪੁਰ 71 ਕਿਲੋਮੀਟਰ, ਡੇਰਾ ਬਾਬਾ ਨਾਨਕ 31 ਕਿਲੋਮੀਟਰ, ਏਅਰਪੋਰਟ 18 ਕਿਲੋਮੀਟਰ, ਅੰਮ੍ਰਿਤਸਰ 26 ਕਿਲੋਮੀਟਰ, ਦੇਖ ਸਕਦੇ ਹੋ ਜੀ। ਹਾਂ, ਚਲੋ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਲੋ ਜੀ, ਇੱਕ ਦੇ ਦੇ, ਇੱਕੋ ਹੀ ਭਾਜੀ।
ਟਿਊਬ ਰੱਖ ਲਾ, ਕਹਿੰਦਾ ਜੇ ਉਹ ਪਲਟ ਗਈ। ਮੈਂ ਕਿਹਾ ਟਿਊਬ ਕਿੱਦਾਂ ਪਲਟੂਗੀ ਪਹਿਲਾਂ?
ਲਓ ਜੀ, ਹੁਣ ਪਾਣੀ ਚੋਂ ਆਪਾਂ ਆ ਗਏ ਇੱਧਰ ਬਾਹਰ ਸਾਫ ਰੋਡ ਤੇ, ਤੇ ਹੁਣ ਆਪਾਂ ਜਾਵਾਂਗੇ ਜੀ ਪਿੰਡ ਵੱਲ ਨੂੰ। ਤੇ ਰਾਤ ਦੇ ਵੱਜ ਗਏ 11, ਸਾਨੂੰ ਵੱਜ ਜਾਣੇ ਸਵੇਰ ਦੇ 3-4। ਠੀਕ ਹੈ ਜੀ, ਤੁਸੀਂ ਦੇਖੀ ਜਾਓ ਵੀਡੀਓ ਨੂੰ। ਤੇ ਇੱਕ ਟਰਾਲੀ ਮਗਰ ਆ ਜੀ, ਇੱਕ ਆਪਾਂ ਸਾਡੀ ਆ ਰਹੀ ਹੈ ਜੀ। ਇੱਧਰ ਭਾਈ ਨੇ ਖਾਣ ਪੀਣ ਨੂੰ ਸਮਾਨ ਲੈ ਲਿਆ ਸੀਗਾ। ਤੇ ਠੀਕ ਹੈ ਜੀ, ਜੁੜੇ ਰਹੋ। ਦੇਖੋ ਜੀ, ਰਾਤ ਦੇ ਵੱਜ ਗਿਆ ਹੁਣ ਜੀ 12:30, ਤੇ ਇੱਕ ਟਰਾਲੀ ਪਿੱਛੇ ਆ ਰਹੀ ਹੈ ਜੀ, ਇੱਕ ਟਰਾਲੀ ਆਪਣੀ ਅੱਗੇ ਜਾ ਰਹੀ ਹੈ ਜੀ। ਤੇ ਮੈਨੂੰ ਲੱਗਦਾ ਸਵੇਰ ਦੇ 4-5 ਵੱਜ ਹੀ ਜਾਣੇ ਸਾਨੂੰ ਘਰ ਜਾਂਦੇ ਜਾਂਦੇ ਆ। ਤੇ ਬਾਕੀ ਤੁਸੀਂ ਦੇਖ ਹੀ ਲਿਆ ਹੋਣਾ ਪਾਣੀ ਕਿੱਦਾਂ ਚੜ੍ਹਿਆ ਹੋਇਆ ਹੈ ਜੀ। ਤੇ ਚਲੋ ਪਾਣੀ ਘਟ ਜਾਵੇ, ਆਪਾਂ ਤਾਂ ਇਹੀ ਕਹਿੰਦੇ ਪਾਣੀ ਜਲਦ ਤੋਂ ਜਲਦ ਘਟੇ। ਤੇ ਬਾਕੀ ਤਾਂ ਚਲੋ ਆਪਾਂ ਜਿੰਨਾ ਚਿਰ ਹੈਗੇ ਸੇਵਾ ਕਰਦੇ ਆ। ਤੇ ਆਹ ਪਾਣੀ ਦੀ ਪੇਟੀ ਹੈ ਜੀ, ਇਹ ਤਾਂ ਦਿਖਾਈ ਜਾਂਦੇ ਨਾਲ ਨਾਲ।
ਪਰਨਾ ਜਿਹਾ ਰੱਖ ਕੇ ਤੇ ਉੱਤੇ ਫਿਰੀ ਜਾਵੇ ਇੱਧਰ ਉੱਧਰ। ਮੈਂ ਕਿਹਾ ਰੱਖ ਵੇ ਜਗਾਈਆਂ ਤੋਂ ਚੱਕ ਕੇ ਲਿਆ। ਦੋ ਚਾਰ ਲਿਆਂਦੀਆਂ, ਦੋ ਚਾਰ। ਉਹ ਹੁਣ ਉਹ ਕਿਨਾਰਾ ਹੀ ਕਰਕੇ ਕਹਿੰਦਾ ਅੱਜ ਮੇਰੀ ਮੀਟਿੰਗ ਆ।
ਦੇਖੋ ਜੀ, ਮੀਂਹ ਲੱਗ ਪਿਆ, ਦੇਖੋ। ਆਹ ਦੇਖੋ ਦੇਸੀ ਦੇਸੀ ਜੁਗਾੜ। ਮੀਂਹ ਦੇਖ ਲਓ, ਤੁਹਾਨੂੰ ਦੱਸਿਆ ਹੀ ਹੈ ਨਾ, ਜਦੋਂ ਆਪਾਂ ਸੇਵਾ ਲੈ ਕੇ ਜਾਣੀ ਹੁੰਦੀ, ਆਉਣੀ ਹੁੰਦੀ, ਮੀਂਹ ਲੱਗਦਾ ਹੀ ਲੱਗਦਾ। ਦੇਖੋ ਜੀ, ਆਹ ਜੁਗਾੜ ਲਾਇਆ ਹੁਣ, ਦੇਖੋ ਜੀ, ਮਾੜੇ ਬਚਾਇਆ ਪਾਣੀ ਦੇ।
ਭਾਈ ਮੰਜੇ ਲੜਦਾ। ਅੱਛਾ ਅੱਛਾ, ਠੀਕ ਹੈ ਜੀ। ਦੇਖੋ ਜੀ, ਕਿੰਨਾ ਤੇਜ਼ ਮੀਂਹ ਲੱਗਾ, ਸਵੇਰ ਦੇ ਵੱਜ ਗਏ 3। ਦੇਖੋ ਜੀ। ਅੱਧੇ ਬੰਦੇ ਉੱਥੇ ਉਹਦੇ ਥੱਲੇ ਬੈਠੇ ਆ ਜੀ ਤੇ ਆਪਾਂ ਇੱਥੇ ਸ਼ੈੱਡ ਥੱਲੇ ਆ ਜੀ। ਸਵੇਰ ਦੇ 3 ਵੱਜ ਗਏ ਆ ਜੀ। ਦੇਖੋ ਜੀ। ਹਾਂਜੀ, ਗੁੱਡ ਮਾਰਨਿੰਗ ਸਾਰੇ ਭਰਾਵਾਂ ਨੂੰ। ਲੋ ਜੀ, ਦਿਨ ਚੜ੍ਹ ਗਿਆ। ਸਵੇਰ ਦਾ ਤਾਂ 3 ਵਜੇ ਦਾ ਮੀਂਹ ਲੱਗਾ ਹੈ, ਹਟਿਆ ਨਹੀਂ ਤੇ ਆਪਾਂ ਹੁਣ ਸਾਨੂੰ ਇੱਦਾਂ ਨਿਕਲਣੇ ਪੈਣਾ। ਦੇਖ ਲਓ ਜੀ, ਹਜੇ ਤੱਕ ਵੀ ਮੀਂਹ ਲੱਗਾ ਹੋਇਆ। ਚਲੀਏ ਆਪਾਂ, ਬੈਠੀਏ ਟਰਾਲੀ 'ਚ ਤੇ ਚਲੀਏ। ਦੇਖੋ ਜੀ, ਬਿਆਸ ਦਰਿਆ ਦੇਖੋ, ਦੂਰ ਦੂਰ ਤੱਕ। ਦੇਖੋ ਇੱਧਰ।
ਇਹ ਮੁੰਡੇ ਦੇ ਵਲੌਗ ਵੇਖਿਆ ਕਰੋ ਜੀ।
ਜੀ ਹਾਂਜੀ। ਓ ਦੇਖੋ ਜੀ। ਕਰੀਏ ਕੋਈ। ਚਲੋ, ਇੰਨਾ ਕੁ ਇੰਜੋਏ ਚੱਲਦਾ ਹੀ ਆ। ਹੋਰ ਹੋਰ।
ਸਾਧ ਸੰਗਤ ਜੀ, ਅਨਹਦ ਇੱਕ ਰਸ, ਜਿਨ੍ਹਾਂ ਦੇ ਅੰਦਰ ਸਭ।
ਹਾਂਜੀ ਜੀ, ਹੁਣ ਆਪਾਂ ਰੁਕੇ ਆ ਜੀ ਕੁਝ ਖਾਣ ਇੱਥੇ। ਆਪਾਂ ਪੁੱਜ ਗਏ ਟਾਂਡੇ, ਆਪਣੇ ਸ਼ਹਿਰ ਚ ਟਾਂਡੇ। ਲਓ ਜੀ। ਇੱਕ ਟਰਾਲੀ ਉਹ ਲੱਗੀ ਆ ਜੀ, ਇੱਕ ਆਹ ਲੱਗੀ ਆ ਜੀ, ਆਹ ਕਰੇ ਹੈਂ।
ਤੇ ਹੁਣ ਸਵੇਰ ਦਾ ਬ੍ਰੇਕਫਾਸਟ ਕਰਾਂਗੇ ਜੀ ਟਾਂਡਾ ਵਿਖੇ। ਜਿਉਂ ਚੱਲ ਸੋ ਚੱਲ, 7 ਤੋਂ 8 ਘੰਟੇ ਦਾ ਸਫ਼ਰ ਸੀ ਸਾਡਾ।
ਜ਼ਿਆਦਾ ਸੀ ਭਾਜੀ, ਜ਼ਿਆਦਾ ਜ਼ਿਆਦਾ ਹੀ ਸੀਗਾ।
7 ਤੋਂ 8 ਘੰਟੇ ਜਾਣ, 7 ਤੋਂ 8 ਘੰਟੇ ਆਉਣ, 2 ਘੰਟੇ ਆਪਾਂ ਰਿਸਕ ਵਾਲੀ ਜਗ੍ਹਾ।
ਹਾਂਜੀ।
ਜਿਹੜੀ ਜਿੱਥੇ ਕੋਈ ਵੀ ਨਹੀਂ, ਅਜੇ 15 ਦਿਨ ਤੋਂ ਪਾਣੀ ਭਰਿਆ ਸੀ ਤੇ ਕੋਈ ਵੀ ਸੰਸਥਾ ਜਾਂ ਕੋਈ ਵੀ ਅਜੇ ਤੱਕ ਪੱਠਿਆਂ ਵਾਲਾ, ਹਰੇ ਚਾਰੇ ਵਾਲਾ ਉੱਥੇ ਪਹੁੰਚਿਆ ਨਹੀਂ। ਆਪਾਂ ਰਿਸਕ ਲੈ ਕੇ, ਤੁਹਾਨੂੰ ਵੀਡੀਓ ਦੇ ਵਿੱਚ ਦਿਸ ਵੀ ਜਾਣਾ ਕਿੰਨਾ ਰਿਸਕ ਸੀ।
ਪਾਣੀ ਕਿੰਨਾ ਸੀਗਾ ਉੱਧਰ।
ਕਿੰਨਾ ਪਾਣੀ ਦੀ ਕਿੱਥੇ ਤੱਕ ਵੀ ਜੋਖਮ ਲੈ ਕੇ ਤਾਂ ਆਪਾਂ ਉਹ ਜਿਹੜਾ ਸੇਵਾ ਕਰਕੇ ਆਏ ਆ। ਕੋਈ ਨਹੀਂ, ਰਹਿਣ ਦੇ, ਰੱਖਾ ਲੈਣਾ ਇੱਥੇ ਆ ਜਾਣਾ।
ਉਹਨੂੰ ਵੀ ਦੇ ਦੋ ਬਾਈ, ਲਾਗੇ ਬੈਠਾ।
ਚਲੋ ਉੱਠ ਜਾਓ ਜੀ। ਬ੍ਰੇਕਫਾਸਟ ਕਰ ਲਿਆ ਆਪਾਂ, ਚਾਹ ਤੇ ਨਾਲ ਸੈਂਡਵਿਚ, ਤੇ ਹੁਣ ਰਵਾਨਾ ਹੋਈਏ ਪਿੰਡ ਵੱਲ ਨੂੰ। ਤੇ ਇਹ ਹੈਗੇ ਟਾਂਡਾ ਸਿਟੀ। ਸਵੇਰ ਦੇ ਹੋ ਗਏ 7:30। ਦੇਖ ਲਓ, ਆਪਾਂ ਕੱਲ੍ਹ ਦੇ ਨਿਕਲੇ 12 ਵਜੇ ਦੇ ਤੇ ਅਗਲੇ ਦਿਨ 8 ਵਜੇ, 7:30 ਵਜੇ ਪੁੱਜੇ ਪਿੰਡ। ਚਲੋ ਹੁਣ ਚੱਲੀਏ ਪਿੰਡਾਂ ਨੂੰ। ਠੀਕ ਹੈ ਜੀ, ਆ ਜਾਓ।